2 ਹੀ ਮਿੰਟ ਲਵਾਂਗਾ, ਕਿਉਂਕਿ ਅੱਜ ਮਾਘ ਮਹੀਨਾ ਸ਼ੁਰੂ ਹੋਇਆ ਹੈ। ਮੁਕਤਸਰ ਵਿਖੇ ਜੋ ਸ਼ਹੀਦਾਂ ਦਾ ਜੋੜ ਮੇਲਾ ਹੈ, ਜਿਸ ਨੂੰ ਸੰਗਤਾਂ ਇੱਕ ਮੇਲੇ ਦੇ ਰੂਪ ਮਨਾ ਰਹੀਆਂ ਹਨ। ਗੁਰੂ ਘਰ ਝਾੜ ਸਾਹਿਬ ਵਿਖੇ ਸੰਗਤਾਂ ਸਵੇਰ ਤੋਂ ਨਤਮਸਤਕ ਹੋ ਰਹੀਆਂ ਨੇ। ਸੰਗਤਾਂ ਨੂੰ ਬੇਨਤੀ ਹੈ ਵੀ ਸੰਗਤਾਂ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਗੱਜ ਵੱਜ ਕੇ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਤੁਹਾਨੂੰ, ਹਰਿਆਣਾ ਦੇ ਵਿੱਚ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀਆਂ ਚੋਣਾਂ ਹੋਣ ਜਾ ਰਹੀਆਂ ਨੇ। ਪਹਿਲੀਆਂ ਦਾ ਨਾਂ ਇਸ ਤਰ੍ਹਾਂ ਲੈ ਰਿਹਾ ਕਿ ਪਹਿਲੇ ਜੋ ਪੰਜਾਬ ਤੇ ਹਰਿਆਣਾ ਦੀਆਂ ਚੋਣਾਂ ਇਕੱਠਾ ਹੁੰਦੀਆਂ ਸੀ, ਲੇਕਿਨ ਹਰਿਆਣਾ ਦੀ ਸ਼੍ਰੋਮਣੀ ਕਮੇਟੀ ਜੋ ਅਲੱਗ ਬਣ ਚੁੱਕੀ ਹੈ, ਜਿਸ ਦਾ ਹੈੱਡਕੁਆਰਟਰ ਸਾਡੇ ਕੁਰੂਕਸ਼ੇਤਰ ਦੇ ਵਿੱਚ ਹੈ। ਜਿਵੇਂ ਕਿ ਪੰਜਾਬ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਸੀ ਹੈੱਡਕੁਆਰਟਰ, ਐਵੇਂ ਹੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਸਾਡਾ ਹੈੱਡਕੁਆਰਟਰ ਹੈ, ਕੁਰੂਕਸ਼ੇਤਰ ਦੇ ਵਿੱਚ ਹੈ। ਤੇ ਹਰਿਆਣੇ ਦੀਆਂ ਜੋ 40 ਸੀਟਾਂ ਨੇ, ਉਹਨਾਂ ਦੇ ਵਿੱਚੋਂ 27 ਨੰਬਰ ਸੀਟ ਜੋ ਸਾਡੇ ਫਤਿਹਾਬਾਦ ਦੇ ਹਿੱਸੇ ਆਈ ਹੈ। ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਚਾਰ ਸੀਟਾਂ ਨੇ, ਫਤਿਹਾਬਾਦ ਜ਼ਿਲ੍ਹੇ ਦੀ 27 ਨੰਬਰ ਸੀਟ ਹੈ। 27 ਨੰਬਰ ਸੀਟ ਤੋਂ ਦਾਸ ਜੀ ਨੂੰ ਇਲਾਕੇ ਦੀਆਂ ਕੁਝ ਸੰਗਤਾਂ ਨੇ ਇਕੱਠੇ ਹੋ ਕੇ ਜੋ ਜ਼ਿੰਮੇਵਾਰੀ ਦਿੱਤੀ ਹੈ, ਬੀਕੜ ਨਗਰ ਤੇ ਹੋਰ ਨਗਰਾਂ ਦੇ ਵਿੱਚੋਂ ਰਲ ਕੇ, ਫਿਰ ਜਿਵੇਂ ਜਿਵੇਂ ਦਾਸ ਜੀ ਬਾਹਰ ਸੰਗਤਾਂ ਦੇ ਵਿੱਚ ਗਏ, ਸਭ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਤੇ ਇਸ ਸੀਟ ਦੇ ਉੱਤੇ ਸਿਰਫ ਦੋ ਹੀ ਕੈਂਡੀਡੇਟ ਹਨ। ਪਹਿਲਾ ਨਾਮ ਜੋ ਦਾਸ ਜੀ ਦਾ ਹੈ, ਦਾਸ ਜੀ ਦਾ ਚੋਣ ਨਿਸ਼ਾਨ ਜੋ ਜੀਪ ਹੈ ਪਹਿਲੇ ਨੰਬਰ ਤੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਹੋ ਸਕਦਾ ਹੈ ਵੱਧ ਚੜ੍ਹ ਕੇ ਤੁਸੀਂ ਚੋਣ ਜਿਹੜਾ ਸਾਨੂੰ ਜਗ੍ਹਾ ਮਿਲੀ ਹੈ ਉਸ ਤੇ ਪਹੁੰਚਣਾ ਹੈ, ਕਿਉਂਕਿ ਆਪਣੇ 53 ਪਿੰਡ ਤੇ ਲਗਭਗ ਦੋ ਸ਼ਹਿਰ ਜਿਹੜੇ ਨੇ ਉਹ ਇਸ ਸੀਟ ਦੇ ਵਿੱਚ ਆਉਂਦੇ ਨੇ, ਪਰ ਵੋਟ ਬਹੁਤ ਘੱਟ ਬਣੀ ਹੈ। ਸੰਗਤਾਂ ਨੂੰ ਬੇਨਤੀ ਹੈ ਵੀ ਵੋਟ ਘੱਟ ਬਣੀ ਹੋਣ ਕਰਕੇ ਸਭ ਸੰਗਤਾਂ ਨੂੰ ਬੇਨਤੀ ਕਰਦਾ ਵੀ ਜ਼ਿਆਦਾ ਤੋਂ ਜ਼ਿਆਦਾ ਤਾਦਾਦ ਦੇ ਵਿੱਚ, ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਪਹੁੰਚ ਕੇ ਆਪਣੇ ਆਪਣੇ ਬੂਥ ਤੇ ਜਾ ਕੇ ਵੋਟ ਪਾਓ। ਇਸ ਇਲਾਕੇ ਦਾ ਜੋ ਬੂਥ ਹੈ, ਉਹ ਫਤਿਹਾਬਾਦ ਮਾਰਕੀਟ ਕਮੇਟੀ ਲਾਲ ਬੱਤੀ ਚੌਂਕ ਜਿਹੜਾ ਹੈ, ਉੱਥੇ ਹੈ। 8 ਵਜੇ ਤੋਂ ਲੈ ਕੇ 5 ਵਜੇ ਤੱਕ ਵੋਟਾਂ ਪੈਣਗੀਆਂ। 8 ਵਜੇ ਤੋਂ ਲੈ ਕੇ 5 ਵਜੇ ਤੱਕ ਵੋਟਾਂ ਪੈਣਗੀਆਂ। ਦਾਸ ਦਾ ਚੋਣ ਨਿਸ਼ਾਨ ਜਿਹੜਾ ਜੀਪ ਦਾ ਨਿਸ਼ਾਨ ਹੈ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਹੈ, ਇਹ ਮੋਰਚਾ ਫਤਿਹ ਕਰਨ ਵਾਸਤੇ। ਮੈਂ ਬੇਨਤੀਆਂ ਕਰਾਂਗਾ ਕਿ ਇਸ ਚੋਣਾਂ ਦੇ ਵਿੱਚ ਵੀਰਾਂ ਦੀ ਜੋ ਸੰਖਿਆ, ਜੋ ਤਾਦਾਦ ਹੈ, ਉਹ ਘੱਟ ਹੈ। ਬੀਬੀਆਂ ਦੀ, ਭੈਣਾਂ ਦੀ।
ਜੋ ਤਾਦਾਦ ਹੈ ਵੋਟਾਂ ਦੇ ਵਿੱਚ, ਗਿਣਤੀ ਜਿਹੜੀ ਹੈਗੀ ਉਹ ਜ਼ਿਆਦਾ ਹੈ, ਕਿਉਂਕਿ ਜਦੋਂ ਵੋਟਾਂ ਬਣੀਆਂ ਸੀ ਉਦੋਂ ਸਿੱਖੀ ਸਰੂਪ ਕੇਸਾਧਾਰੀ ਪਗੜੀਧਾਰੀ ਨੂੰ ਹੀ ਬਈ ਵੋਟ ਬਣਾਉਣ ਦਾ ਜੋ ਆਰਡਰ ਹੋਇਆ ਸੀ, ਤੇ ਬੀਬੀਆਂ ਨੇ ਲਗਭਗ ਬਹੁਤ ਜ਼ਿਆਦਾ ਵੋਟਾਂ ਬਣੀਆਂ ਹੋਈਆਂ। ਬੀਬੀਆਂ ਨੂੰ, ਮੇਰੀਆਂ ਭੈਣਾਂ ਨੂੰ ਮੇਰੀ ਬੇਨਤੀ ਹੈ, ਫਤਿਹਾਬਾਦ ਦੇ ਇਲਾਕੇ ਦੇ ਵਿੱਚ ਜਿੰਨੀ ਵੀ ਸੰਗਤ ਹੈਗੀ ਹੈ, ਵੱਧ ਤੋਂ ਵੱਧ ਜਾ ਕੇ ਉਸ ਚੋਣ ਦੇ ਵਿੱਚ ਆਪਣਾ ਹਿੱਸਾ ਲੈਣ, ਜਿਹੜਾ ਇੱਕ ਮੋਰਚਾ ਹੈ ਉਸ ਨੂੰ ਫਤਿਹ ਕਰਨ ਵਾਸਤੇ, ਕਿਉਂਕਿ ਹਰਿਆਣੇ ਦੀਆਂ ਪਹਿਲੀਆਂ ਚੋਣਾਂ ਹੋ ਰਹੀਆਂ ਨੇ। ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਘਰਾਂ ਚੋਂ ਨਿਕਲ ਕੇ ਇਸ ਵੋਟਾਂ ਦਾ ਹਿੱਸਾ ਬਣੀਏ। ਘੱਟ ਵੋਟਾਂ ਬਣਨ ਹੋਣ ਕਰਕੇ ਇੱਕ ਇਤਿਹਾਸਕ ਛਣ ਹੀ ਹਨ, ਕਿਉਂਕਿ ਵੋਟਾਂ ਘੱਟ ਹੋਣ ਕਰਕੇ ਬਹੁਤ ਲਗਭਗ 25,000 ਵੋਟ ਆਪਣੀ ਬਣ ਸਕਦੀ ਸੀ, ਲੇਕਿਨ 5000 ਵੋਟ ਬਣੀ ਹੈ। ਇਹ ਸਾਡੀ ਕੁਛ ਆਪਣੀ ਗਲਤੀ ਵੀ ਹੈ, ਅਸੀਂ ਉਸ ਟਾਈਮ ਵੋਟਾਂ ਨਹੀਂ ਬਣਵਾਈਆਂ। ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ, ਕਿਉਂਕਿ ਉਦੋਂ ਪੰਜਾਬ ਨਾਲ ਜੁੜੇ ਹੋਏ ਸਾਂ ਆਪਾਂ। ਪੰਜਾਬ ਦਾ ਜਿਹੜਾ ਨੁਮਾਇੰਦਾ ਬਣਦਾ ਸੀ, ਲਗਭਗ 500 ਪਿੰਡ ਉਹਦੇ ਹੇਠ ਆਉਂਦੇ ਸੀ, ਉਹ ਕਿਤੇ ਪਹੁੰਚ ਨਹੀਂ ਸਕਦਾ ਸੀ ਸਾਡੇ ਕੋਲ। ਤੇ ਸਾਡੀਆਂ ਨਾਰਾਜ਼ਗੀਆਂ ਰਹਿੰਦੀਆਂ ਸੀ ਵੀ ਜੋ ਨੁਮਾਇੰਦਾ ਇੱਥੋਂ ਜਿੱਤ ਕੇ ਚਲਾ ਜਾਂਦਾ, ਸਾਡੇ ਵਿੱਚ ਨਹੀਂ ਵਿਚਰਦਾ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਇਲਾਕਾ ਥੋੜ੍ਹਾ ਹੋਣ ਕਰਕੇ ਜਦੋਂ ਵੀ ਜਿਸ ਵੀ ਇਲਾਕੇ ਦੇ ਵਿੱਚ ਕੋਈ ਊਣਤਾਈ, ਕੋਈ ਲੋੜ ਪਵੇਗੀ, ਮੈਂ ਸੰਗਤਾਂ ਦੇ ਵਿੱਚ ਪਹੁੰਚਾ ਕਰਾਂਗਾ। ਤੇ ਸੰਗਤਾਂ ਦੇ ਜੋ ਵੀ ਬੇਨਤੀਆਂ ਹੋਣ ਕਰਨਗੀਆਂ, ਉਹ ਜਾ ਕੇ ਉੱਥੇ ਕਮੇਟੀ ਵਿੱਚ ਪਹੁੰਚਾਈਆਂ ਜਾਣ ਕਰਨਗੀਆਂ। ਜੋ ਇਲਾਕੇ ਦੀਆਂ ਬੇਨਤੀਆਂ ਹੋਣ ਕਰਨਗੀਆਂ, ਪਹੁੰਚਾਈਆਂ ਜਾਣ ਕਰਨਗੀਆਂ। ਜੋ ਦਾਸ ਅਤੇ ਉਸ ਦੀ ਜੋ ਟੀਮ ਹੈ, ਉਹਨਾਂ ਨੇ ਹਰ ਪਿੰਡ ਦੇ ਵਿੱਚੋਂ ਦੋ ਤਿੰਨ ਮੈਂਬਰ ਲੈ ਕੇ, ਸ਼ਹਿਰ ਦੇ ਵਿੱਚੋਂ 8-10 ਮੈਂਬਰ ਲੈਣੇ ਨੇ। ਉਹ ਜੋ 51 ਮੈਂਬਰੀ ਕਮੇਟੀ ਬਣੇਗੀ ਜਾਂ 61 ਮੈਂਬਰੀ ਕਮੇਟੀ ਬਣੇਗੀ, ਉਹ ਦਾਸ ਦੀ ਥਾਂ ਤੇ ਉਹੀ ਕੰਮ ਕਰੇਗੀ ਇਲਾਕੇ ਦਾ। ਜੋ ਕਮੇਟੀ ਇੱਥੋਂ ਪ੍ਰਵਾਨ ਕਰਕੇ ਜਾਇਆ ਕਰੇਗੀ, ਉਹੀ ਜਾ ਕੇ ਉੱਥੇ ਮਤਾ ਪੇਸ਼ ਕੀਤਾ ਜਾਏਗਾ। ਫਿਰ ਮੈਂ ਇੱਕ ਵਾਰੀ ਬੇਨਤੀ ਕਰਾਂ, ਦਾਸ ਜੀ ਜੋ ਹੈ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੁਣਾਵ ਲੜ ਰਹੇ ਨੇ। ਬੇਨਤੀ ਹੈ ਵੀ ਕਿਸੇ ਵੀ ਸੰਗਠਨ ਦੇ ਨਾਲ ਦਾਸ ਜੀ ਨਹੀਂ ਜੁੜੇ ਹੋਏ। ਸਭ ਨੂੰ ਇਹੀ ਬੇਨਤੀਆਂ ਨੇ ਵੀ ਦਾਸ ਜੋ ਇੱਕ ਪੇਂਡੂ ਸੱਭਿਆਚਾਰ ਦੇ ਵਿੱਚੋਂ ਉੱਠ ਕੇ ਆਏ ਨੇ, ਇਸ ਵਾਸਤੇ ਤੁਹਾਨੂੰ ਬੇਨਤੀਆਂ ਵੀ ਸਭ ਤੋਂ ਸਭ ਤੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਉੱਥੇ ਤਾਦਾਦ ਦੇ ਵਿੱਚ ਪਹੁੰਚ ਕੇ ਵੋਟਾਂ ਦੇ ਵਿੱਚ ਹਿੱਸਾ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।